ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ। ਅੱਜ ਤਰੀਕ ਹੈਗੀ ਹੈ ਜੀ 22 ਸਤੰਬਰ 2025, ਸਮਾਂ ਕੁ ਸਵੇਰ ਦੇ 9 ਵਜੇ ਦਾ ਜੀ। ਤੇ ਵੀਰ ਹੁਣਾਂ ਕੋਲ ਚਾਰ ਪਸ਼ੂ ਵਿਕਾਊ ਆ ਜੀ, ਸੱਜਰ ਮੱਝਾਂ ਹੀ ਚੋਵੇਂ। ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਤੇ ਵੀਡੀਓ ਦੇ ਲਾਸਟ ਤੱਕ ਬਣੇ ਰਹੋ।
ਇਹਨੂੰ ਮੈਂ ਮਾੜਾ ਸੂਟ ਦੇ ਤੂੰ।
ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਚਾਲ ਜੋਬਨ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਸਿਹਤਾਂ?
ਵਧੀਆ ਜੀ ਵਧੀਆ।
ਵਧੀਆ। ਹੋਰ ਸਾਰੇ ਭਰਾ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ।
ਤੇ ਸਤਿ ਸ੍ਰੀ ਅਕਾਲ ਜੀ। ਤੇ ਵੀਰ ਜੀ, ਕਿੰਨੇ ਪਸ਼ੂ ਵਿਕਾਊ ਆ ਜੀ?
ਹਾਂਜੀ ਹਾਂਜੀ। ਵੀਰ ਜੀ ਚਾਰ ਮੱਝਾਂ ਵਾ ਸੂਈਆਂ ਸਵਾਈਆਂ ਸੱਜਰਾ ਵੀਰ ਜੀ, ਅਜੇ ਬੱਚਿਆਂ ਦੇ ਨਾਲ ਨਾੜੂ ਆ, ਜੇਰਾਂ ਪੈ ਕੇ ਜੇ ਹਟੀਆਂ ਹੀ, ਇੱਕ ਦੀ ਅਜੇ ਪੈਣ ਵਾਲੀ ਆ।
ਸੱਜਰਾ ਹਨਾ ਜੀ? ਅੱਛਾ ਜੀ, ਤਾਜ਼ੀਆਂ ਮਤਲਬ ਕਿ ਪੂਰੀਆਂ ਪ੍ਰੋਪਰ ਤਾਜ਼ੀਆਂ।
ਤਾਜ਼ੀਆਂ ਤਾਜ਼ੀਆਂ ਬਿਲਕੁਲ ਵੀਰ ਜੀ, ਬਿਲਕੁਲ ਤਾਜ਼ੀਆਂ ਬਿਲਕੁਲ ਜਿਹਨੂੰ ਆਂਦੇ ਆ।
ਠੀਕ ਹੈ ਜੀ। ਤੇ
ਹਾਂਜੀ, ਆਹ ਕੱਲ ਸ਼ਾਮਾਂ ਦੀਆਂ ਆਹ ਦੋ ਸਵੇਰੇ ਤੜਕੇ ਦੀਆਂ।
ਅੱਛਾ ਜੀ, ਆਹ ਕੱਲ ਸ਼ਾਮਾਂ ਦੀਆਂ ਤੇ ਆਹ ਹੁਣੇ ਤਾਜ਼ੀਆਂ ਸੂਈਆਂ ਨਾ ਜੀ।
ਹਾਂਜੀ, ਤਾਜ਼ੀਆਂ ਜੀ ਵੀਰ ਜੀ ਦੋ ਅਜੇ ਇਹਦੀ ਜੇਰ ਪੈ ਗਈ ਹਟੀ ਆ ਜੀ, ਇਹਦੀ ਵੀਰ ਜੀ ਜੇਰ ਪੈਣ ਵਾਲੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ ਕੀ ਤੋਂ ਕਰੀਏ ਸ਼ੁਰੂ ਫਿਰ ਵੀਰ ਜੀ?
ਵੀਰ ਜੀ, ਇਧਰੋਂ ਲਾਪੋ ਇੱਕ ਦੋ ਹੀ।
ਚਲੋ ਜੀ, ਦਿਓ ਜੀ ਇਹਦੀ ਜਾਣਕਾਰੀ ਵੀਰ ਜੀ।
ਹਾਂਜੀ ਹਾਂਜੀ। ਵੀਰ ਜੀ, ਇਹ ਤੀਜਾ ਸੂਆ ਝੋਟੀ ਸੂਈ ਆ ਐਤਕੀ।
ਅੱਛਾ ਜੀ, ਤੀਜਾ ਸੂਆ।
ਹਾਂਜੀ, ਆਪਣੇ ਵੀਰ ਜੀ ਘਰੇ ਸੂਈ ਆ, ਜੇਰ ਬਿਲਕੁਲ ਓਕੇ ਵੀਰ ਜੀ, ਵੀਡੀਓ ਬਣੀ ਪ੍ਰੋਪਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਚੋਣ ਦੇ ਵਿੱਚ ਬਿਲਕੁਲ ਸਾਫ਼ ਰੂ ਵਰਗੇ, ਬਿਲਕੁਲ ਪੋਲੀ ਥਣ ਥੁਣ, ਠੰਡੀ ਧੀਰੀ ਝੋਟੀ ਆ।
ਲਓ ਜੀ, ਪੰਡਾ ਪਾਈਆਂ ਕਰਮਾਂ ਵਾਲੀ ਹੈ।
ਲਓ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਸੂਈ ਵੀਰ ਜੀ?
ਵੀਰ ਜੀ ਤੀਜਾ ਸੂਆ ਸੂਈ ਕਰਮ ਵਾਲੀ।
ਤੀਜਾ ਸੂਆ ਸੂਈ ਹੈ।
ਹਾਂਜੀ ਹਾਂਜੀ।
ਮਗਰ ਕੀ ਆ ਗਿਆ ਜੀ ਇਹਦੇ?
ਮਗਰ ਵੀਰ ਜੀ ਕਟਾ ਇਹਦੇ ਵੀ।
ਕਿਹੜਾ ਕੱਟਾ ਜੀ ਇਹਨਾਂ ਨੂੰ?
ਕਟਾ ਵੀਰ ਜੀ ਇਹਦਾ ਆਵੇ ਆ ਬੈਠਾ।
ਆਹ ਕੱਟ ਵਾਲਾ ਜੀ, ਬਹੁਤ ਸੋਹਣਾ ਕੱਟਾ ਜੀ।
ਹਾਂਜੀ ਹਾਂਜੀ, ਆਹ ਕਟਾ ਵੀਰ ਜੀ ਇਹਦਾ।
ਅੱਛਾ, ਇਹ ਆ ਦੂਜਾ ਕੱਟਾ ਹਨਾ,
ਹਾਂਜੀ, ਆਹ ਦੂਜੀ ਦਾ ਵਾ। ਹਾਂਜੀ, ਇਹਦਾ ਆਹ ਕਟਾ ਵਾ।
ਇੱਕ ਰੰਗ ਕਾਲਾ।
ਹਾਂਜੀ, ਉੱਠਦਾ।
ਲਓ ਜੀ, ਕਰੋ ਜੀ ਚੈੱਕ।
ਆਹ ਵੇਖੋ ਨਾੜੂ ਵੀਰ ਜੀ ਨਾਲ ਹੀ, ਤਾਜ਼ੀ ਸੂਈ, ਕੱਲ ਸ਼ਾਮੀ ਸੂਈ ਆ।
ਠੀਕ ਹੈ ਜੀ।
ਹਾਂਜੀ, ਰਾਤੀ ਵੀਰ ਜੀ ਇਹਦੀ ਜੇਰ ਪਈ ਆ ਵੀ ਵੀਰ ਜੀ ਸ਼ਾਮੀ।
ਲਓ ਜੀ, ਮੈਂ ਨਾ ਪੂਰਾ ਪਲਿਆ ਕੱਟਾ ਤੇ ਹੈ ਹਨਾ ਜੀ।
ਹਾਂਜੀ ਹਾਂਜੀ। ਕੱਟੇ ਵੀਰ ਜੀ ਪੂਰੇ ਪਲੇ ਵਰਗੇ ਆਏ ਕੱਟੇ ਆ।
ਹਾਂਜੀ,
ਚਾਰੇ ਮੱਝਾਂ ਸੂਈਆਂ ਚੌਂ ਮਗਰ ਕੱਟੇ ਆ।
ਤੇ ਇਹਦੀ ਵੀ ਕੱਦ ਕਾਠੀ ਪੂਰੀ ਹੈ, ਸਿੰਗ ਸੁੰਗ ਪੂਰਾ।
ਪੂਰੀ ਪੂਰੀ ਵੀਰ ਜੀ, ਸਿੰਗੀ ਕੁੰਡੀ ਬੇਲ ਕੱਦ ਲੋ, ਰੇਲ ਗੱਡੀ ਜਿੱਡਾ ਹਿਸਾਬ ਨਾਲ ਬੇਲ ਹੀ ਆ ਝੋਟੀ ਦੀ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਜੋ।
ਤੇ ਖੋਲੀਏ, ਕਰਾਈਏ ਮਾੜਾ ਜਿਹਾ ਤੋੜ ਕੇ ਚੈੱਕ।
ਖੋਲ ਦਿੰਦੇ ਵੀਰ ਜੀ।
ਤੇ ਇਹ ਕਿੰਨਾ ਦੁੱਧ ਦਾ ਵੀਰ ਜੀ?
ਦੁੱਧ ਵੀਰ ਆਪਦੇ ਪਾਏ ਦਾ ਕੱਦ ਦੇ ਲਾ ਲਓ, ਹਿਸਾਬ ਲਾ ਲੈਣ ਵੀ ਇਹਨੇ ਕਿੰਨਾ ਕੁ ਕਰਨਾ ਵਾ।
ਉਹ ਤੇ ਗੱਲ ਹੈਗੀ ਹੈ ਜੀ।
ਹਾਂਜੀ, ਬਾਕੀ ਕੋਈ 15-16 ਲੀਟਰਾਂ ਤੋਂ ਟੱਪੂਗੀ, ਘਟਦੀ ਨਹੀਂ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਕਰੋ ਜੀ ਚੈੱਕ। ਥਣ ਥੁਣ ਚਵਾਈ ਦੇ ਵਿੱਚ ਕਿਵੇਂ ਆ ਜੀ?
ਵੀਰ ਜੀ, ਓਕੇ, ਬਿਲਕੁਲ ਪੋਲੀ ਆ। ਕੋਈ ਆਪਦੀ ਵੀਰ ਭਰਾ ਦੋ ਟਾਈਮ ਚਵਾਈ ਕਰੇ, ਕਿਉਂ ਸੂਏ ਡੰਗਰ ਦਾ ਇਹੋ ਵਾਧਾ ਹੁੰਦਾ ਵਾ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਲਓ ਜੀ, ਕਰੋ ਜੀ ਚੈੱਕ।
ਬਾਅਦ ਚ ਫਿਰ ਮੁੜ ਕੇ ਲਾਮਾ ਮਾੜਾ ਵਾ।
ਬਿਲਕੁਲ ਜੀ ਬਿਲਕੁਲ, ਜਿੱਦਾਂ ਮਰਜ਼ੀ ਕੋਈ ਆਣ ਕੇ ਦੋ ਟਾਈਮ ਆਪਣੀ ਤਸੱਲੀ ਕਰੇ।
ਦੋ ਟਾਈਮ ਫਿਰ ਚੋਵੇ, ਤਿੰਨ ਚੋਵੇ, ਆਪਾਂ ਨੂੰ ਕਾਹਦਾ ਇਹ ਚ ਇਤਰਾਜ਼ ਆ, ਕਿਉਂ ਅਗਲੇ ਰਕਮ ਲਾਉਣੀ ਆ।
ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ।
ਤੇ ਬਈ ਉਦਾਂ ਵੀਰ ਜੀ ਠੰਡੀ ਆ ਪੂਰੀ?
ਬਿਲਕੁਲ ਵੀਰ ਜੀ, ਵੰਗੇ ਦੀ ਵੀ ਨਹੀਂ ਲੋੜ, ਵੰਗਾ ਵੀ ਨਹੀਂ ਪਾਈਦਾ।
ਠੀਕ ਹੈ ਜੀ। ਤੇ ਕੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਹਾਂਜੀ। ਰੇਟ ਵੀਰ ਜੀ ਭਾਵੇਂ ਦਾ 1.5 ਲੱਖ ਮੰਗ ਲਈਏ, ਬਾਕੀ ਜਿਹੜੀ ਆਪਾਂ ਦੇ ਹੀ ਦੇਣੀ ਝੋਟੀ।
ਹਾਂਜੀ।
ਵੀਰ ਜੀ 1,10,000 ਦੀ ਦੇ ਦਾਂਗੇ, ਮੁੱਲ 15 ਕਰਦੇ ਆ।
1,10,000 ਦੀ।
ਹਾਂਜੀ।
ਠੀਕ ਹੈ ਜੀ, ਮੁੱਲ 15 ਤੇ ਇਹਦੇ ਵਿੱਚੋਂ ਕੋਈ ਮਾਨ ਤਾਨ?
ਵੀਰ ਜੀ ਕਰ ਦਿਆਂਗੇ।
ਠੀਕ ਹੈ ਜੀ, ਠੀਕ।
ਹਾਂਜੀ।
ਤੇ ਚਲੋ ਜੀ, ਦੂਜੇ ਦੀ ਦਿਓ ਜਾਣਕਾਰੀ ਵੀਰ ਜੀ। ਇਹਦਾ ਕਿੰਨਵਾਂ ਸੂਆ ਜੀ?
ਇਹ ਵੀਰ ਤੀਜਾ ਸੂਆ ਸੂਈ ਝੋਟੀ।
ਤੀਜਾ ਸੂਆ।
ਹਾਂਜੀ, ਬਾਕੀ ਵੀਰ ਪੰਡਾ ਪਾਈ ਫਿਰਦੀ ਆ, ਅਜੇ ਬੌਲਾ ਚੋਇਆ ਵਾ।
ਬੌਲਾ ਚੋਇਆ। ਕਿੰਨਾ ਕੁ ਬੌਲਾ ਚੋਇਆ?
ਬਾਕੀ ਠੰਡੀ ਬੌਲਾ ਵੀ ਕੋਈ 4-5 ਲੀਟਰ ਚੋਇਆ ਥੱਲਿਓ। ਬਾਕੀ ਠੰਡੀ ਧੀਰੀ ਵੇਖੋ ਝੋਟੀ ਦਾ।
ਅੱਛਾ ਜੀ। ਲਓ ਜੀ, ਕਰੋ ਜੀ ਚੈੱਕ।
ਬਾਕੀ ਥਣ ਥੁਣ ਐਨ ਓਕੇ ਇਹਦੇ ਵੀ ਕਰਮ ਵਾਲੀ ਦੇ।
ਠੀਕ ਹੈ ਜੀ।
ਹਾਂਜੀ, ਬਾਕੀ ਥਣ ਬੜਾ ਸੋਹਣਾ ਲੱਗਾ।
ਮਗਰ ਕੀ ਹੈਗਾ ਜੀ ਇਹਦੇ?
ਮਗਰ ਵੀਰ ਜੀ ਇਹਦੇ ਵੀ ਕਟਾ।
ਇਹਦੇ ਵੀ ਕੱਟਾ। ਇਹਦੇ ਕਿਹੜਾ ਜੀ?
ਹਾਂਜੀ, ਆ ਵੀਰ ਜੀ ਬੱਗੀ ਪੁੱਛ।
ਅੱਛਾ, ਇਹ ਟੇਢੇ ਕੱਟ ਵਾਲਾ ਇਹਦਾ ਕੱਟਾ ਹੈ।
ਹਾਂਜੀ, ਇਹ ਇਹਦਾ ਵਾ। ਇਹ ਵੀਰ ਕੱਲ ਸ਼ਾਮੀ ਸੂਈ ਆ।
ਕੱਲ ਸ਼ਾਮੀ ਸੂਈ ਹੈ।
ਉੱਠ ਤਾਂ ਉੱਠ। ਆ ਵੇਖੋ ਨਾਲ ਨਾੜੂ ਇਹਦੇ, ਗਿੱਲਾ ਨਾੜੂ।
ਲਓ ਜੀ। ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਇਹਨਾਂ ਦੇ ਵੀਰ ਦੋ ਮੱਝਾਂ ਦੀਆਂ ਜੇਰਾਂ ਪੈ ਗਈਆਂ, ਇਹਦੀ ਹੁਣ ਪਈ ਆ, ਉਹਦੀ ਪੈਣ ਵਾਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਤੇ ਮੈਂ ਨਾ ਪਾ ਲਿਆ ਤੇ ਇਹ ਵੀ ਬੜੇ ਮਹਿੰਗੇ ਮੁੱਲ ਦਾ ਏ ਕੱਟ ਕੁੱਟ ਚੰਗੇ ਹੈ।
ਉਹ ਤੇ ਵੀਰ ਆਪਦੀ ਗਾਂ ਸਾਂਭ ਆਪੋ ਆਪਣੀ।
ਮਾਰਕਿੰਗ ਪੂਰੀ ਹੈ ਨਾ ਜੀ?
ਹਾਂਜੀ ਹਾਂਜੀ।
ਲਓ ਜੀ, ਕੱਟੇ ਦੀ ਮਾਰਕਿੰਗ ਪੂਰੀ ਹੈ।
ਕੱਟਾ ਵੀਰ ਬੜਾ ਸੋਹਣਾ। ਬਾਕੀ ਝੋਟੀ ਵੀ ਨਹੀਂ ਮਾੜੀ, ਝੋਟੀ ਬੜੀ ਸੋਹਣੀ, ਠੰਡੀ ਧੀਰੀ ਝੋਟੀ, ਪੰਡਾ ਪਾਈ ਫਿਰਦੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਮੋਹਰਾ ਚ ਆ ਗਈ ਹੈ ਨਾ ਝੋਟੀ?
ਹਾਂਜੀ, ਮੋਹਰਾ ਜਾ।
ਠੀਕ ਹੈ ਜੀ।
ਹਾਂਜੀ,
ਤੇ ਵਿਖਾਓ ਜੀ ਖੋਲ ਕੇ ਮਾੜਾ ਜਿਹਾ।
ਲਾੜੋ ਜੀ। ਤੇ ਝੋਟੀ ਬਣੀ ਵੇ।
ਬਣੀ ਪੂਰੀ ਪੂਰੀ ਸ਼ਾਹੀ, ਗਾੜ ਵੀ ਬਹੁਤ ਜ਼ਿਆਦੀ ਹੈ।
ਪੂਰੀ ਪੂਰੀ। ਹਾਂਜੀ ਹਾਂਜੀ।
ਥਣ ਥੁਣ ਐ ਪੂਰੇ ਹੋ ਕੇ ਹੈ।
ਓਕੇ ਵੀਰ ਜੀ, ਬਾਕੀ ਝੋਟੀ ਦੇ ਵੱਲੋਂ ਕਸਰ ਹੀ ਕੋਈ ਨਹੀਂ ਦੇ।
ਕਸਰ ਕੋਈ ਨਹੀਂ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਬਾਕੀ ਡੰਗਰ ਸੂਏ ਕਰਕੇ ਥੋੜੇ ਥੋੜੇ ਖਿੱਚੇ ਜਾਂ ਜੇ ਪੁੜੇ ਨਹੀਂ ਚੁੱਕੇ, ਤਾਜੇ ਡੰਗਰ ਸੂਏ ਆ।
ਹਾਂਜੀ ਹਾਂਜੀ। ਕਿੰਨਾ ਦੁੱਧ ਦੱਧ ਕਰ ਜੂ ਵੀਰ ਜੀ ਇਹ?
ਦੁੱਧ ਵੀਰ ਜੀ 20 ਤੋਂ ਬਾਹਰ ਹੀ ਕੋਈ ਦਊਗੀ ਨਹੀਂ ਤੇ 20 ਤੇ ਮੰਨ ਕੇ ਤੇ ਚਲੋ ਜਿੱਡਾ ਭਾਂਡਾ ਵਾ।
ਬਿਲਕੁਲ, ਬਹੁਤ ਤਗੜਾ ਭਾਂਡਾ ਜੀ।
ਹਾਂਜੀ।
ਲਓ ਜੀ, ਕਰੋ ਜੀ ਚੈੱਕ।
ਬਾਕੀ ਵੀਰ ਆਪਦੇ ਪਾਏ ਦਾ ਦੁੱਧ ਚ ਜਾ ਕੇ ਆਪਾਂ ਪਾਸੇ ਕਰਕੇ ਬੰਨ ਛੱਡਾਂਗੇ।
ਹਾਂਜੀ,
ਇਹੋ ਜਿਹੇ ਡੰਗਰ ਨੂੰ ਤਿੰਨ ਟਾਈਮ ਵੀਰ ਜੀ ਪਾਣੀ ਡਾਉਣਾ ਪੈਂਦਾ ਵਾ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਕਰੋ ਚੈੱਕ। ਤੇ ਵੀਰ ਜੀ ਫਿਰ ਇਹਦਾ ਕੀ ਰੇਟ ਰੂਟ ਕਰਦੇ ਜੀ?
ਇਹਦਾ ਵੀਰ ਜੀ 1,15,000 ਰੁਪਇਆ ਕਰਦੇ ਆ, ਜਿਹੜੀ ਦੇਣ ਲੈਣ ਵਾਲੀ ਗੱਲ ਵੀਰ ਜੀ 1,08,000 ਦੀ ਝੋਟੀ ਦੇ ਦਾਂਗੇ।
1,08,000 ਦੀ। ਤੇ ਮਾਨ ਤਾਨ ਉਹਦੇ ਚੋਂ ਕੋਈ?
ਹਾਂਜੀ। ਉਹਨੇ ਵੀਰ ਕੀਤਾ ਜੋ ਮੌਕੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਨੀਲੀ ਰਾਵੀ ਦੀ, ਹਨਾ ਜੀ?
ਅੱਗੇ ਵੀਰ ਜੀ ਪਿਓਰ ਨੀਲੀ ਬੱਗੀ ਮੁੱਛ, ਕੁੰਡੀ ਸਿੰਗੀ।
ਬੱਗੀ ਮੁੱਛ। ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ। ਬਾਕੀ ਵੀਰ ਜੀ ਪਿਓਰ ਨੀਲੀ, ਜਿਹਨੂੰ ਪਿਓਰ ਜਿਹਨੂੰ ਆਂਦੇ ਆ।
ਮਾਰਕਿੰਗ ਪੂਰੀ ਹੈ।
ਪੂਰੀ ਪੂਰੀ ਵੀਰ ਜੀ ਪੂਰੀ, ਕੇ ਗੱਲਾਂ ਝੋਟੀ ਘੁੱਸੀ ਨੇ ਕੇ ਹਾਂਗ ਹੋਈ।
ਬਿਲਕੁਲ ਜੀ, ਪੂਰੀ ਪੂਰੀ ਪ੍ਰੋਪਰ ਮਾਰਕਿੰਗ ਹੈ।
ਹਾਂਜੀ ਹਾਂਜੀ। ਆ ਪਿੱਛੇ ਵੀਰ ਜੀ ਵੇਖੋ, ਇੱਥੇ ਵੀ ਡੱਬ ਹੈਗੇ ਆ।
ਬਿਲਕੁਲ ਜੀ। ਤੇ ਇਹ ਵੀ ਤਾਜੀ ਸੂਈ ਹੈ ਨਾ ਜੀ?
ਹਾਂਜੀ ਹਾਂਜੀ। ਤਾਜੀ ਵੀਰ ਜੀ ਦੀ ਜੇਰ ਅਜੇ ਹੁਣੇ ਪੈ ਕੇ ਝੇੜੀ ਆ।
ਹਾਂਜੀ, ਆ ਵਿਖਾ ਦਿਓ ਜੇਰ ਮਾੜੀ।
ਜੇਰ ਵੀਰ ਆ ਜਾਵੇ ਬਾਟੇ ਜੀ ਪਈ ਇੱਥੇ, ਇਹਦੀ ਜੇਰ ਆ ਪਈ ਆ।
ਲਓ ਜੀ।
ਆ ਵੇਖ ਲਓ।
ਠੀਕ ਹੈ ਜੀ।
ਹਾਂਜੀ।
ਕਿੰਨਵਾਂ ਸੂਆ ਵੀਰ ਜੀ ਇਹਦਾ?
ਬਾਕੀ ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ ਆ।
ਅੱਛਾ, ਇਹ ਦੂਜਾ ਸੂਆ ਝੋਟੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ। ਬਿੱਲੀ ਅੱਖ ਵੀਰ ਜੀ, ਬੱਗੀ ਮੁੱਛ, ਕੁੰਡੀ ਸਿੰਗੀ, ਕੁੰਡੀ ਵੀਰ ਜੀ ਸਿੰਗੀ ਆ।
ਬਿਲਕੁਲ ਜੀ, ਕਿਸੇ ਗੱਲੋਂ ਘੱਟ ਨਹੀਂ ਹੈ। ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਮਗਰ ਕੀ ਆ ਗਿਆ ਜੀ ਇਹਦੇ?
ਮਗਰ ਵੀਰ ਜੀ ਇਹਦੇ ਵੀ ਕਟਾਈ ਆ।
ਇਹਦੇ ਵੀ ਕੱਟਾ ਆ ਗਿਆ ਹੈ।
ਹਾਂਜੀ।
ਕਿੱਥੇ ਹੈ ਜੀ ਕੱਟਾ ਇਹਦਾ?
ਆਵੇ ਵੀਰ ਜੀ ਗਾੜੀ ਬੱਜਾ ਆਵੇ, ਖੁੱਲ ਗਿਆ ਸਗੋਂ, ਇਧਰ ਖੁੱਲ ਬੰਨ ਲਈ ਆ।
ਚਲੋ ਜੀ, ਕੋਈ ਨਹੀਂ ਕੋਈ ਨਹੀਂ, ਮਾੜਾ ਜਿਹਾ ਵਿਖਾ ਕਰਾਓ ਚੈੱਕ ਜੀ ਕੱਟਾ।
ਆ ਲੜ ਆਵੇ, ਆ ਕਟਾ ਵੀਰ ਜੀ ਦਾ।
ਟੇਢੇ ਕੱਟ ਵਾਲਾ ਹੈ, ਰਿਜ਼ਲਟ ਪੂਰਾ ਪ੍ਰੋਪਰ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ ਚੈੱਕ, ਕੱਟਾ ਪੂਰਾ ਪਲਿਆ ਹੈ।
ਪੂਰਾ ਪੂਰਾ ਵੀਰ ਜੀ ਕਟਾ ਪਿਆ।
ਅਜੇ ਕਿੰਨਾ ਕੁ ਟਾਈਮ ਹੋਇਆ ਇਹਨੂੰ ਸੂਈ ਨੂੰ?
ਵੀਰ ਜੀ ਸਵੇਰੇ ਕੋਈ ਤਕਰੀਬਨ ਇਹ 5 ਵਜੇ ਸੂਈ ਆ।
5 ਵਜੇ ਸੂਈ। ਅੱਛਾ, ਠੀਕ ਹੈ ਜੀ।
ਹਾਂਜੀ, ਦਿਨ ਚੜੇ ਸੂਈ ਏ।
ਖੋਲੀਏ ਮਾੜਾ ਜਿਹਾ ਵੀਰ ਜੀ ਇਹਨੂੰ।
ਖੋਲ ਦਿੰਦੇ ਵੀਰ ਜੀ, ਖੋਲ ਦਿੰਦੇ ਆ ਵੀਰ ਜੀ। ਕਹਿੰਦੇ ਸੰਦਾ ਦਿੱਤਾ, ਜੇਰ ਮਿੰਟਾਂ 'ਚ ਪੈ ਗਈ ਆ, ਖਲੋਤੀ ਤੇ ਜੇਰ ਪੈ ਗਈ।
ਬਿਲਕੁਲ ਖਲੋਤੀ ਹਾਂ।
ਹਾਂ,
ਤੇ ਚੋਇਆ ਬੋਲਾ ਬੂਲਾ ਵੀਰ ਜੀ ਕਿ ਨਹੀਂ ਅਜੇ?
ਨਹੀਂ ਵੀਰ, ਅਜੇ ਇਹਦੇ ਥੱਲੇ ਆਪਾਂ ਧਾਰਾਂ ਫਿਰ ਮਾਰੀਆਂ ਵਾ।
ਅੱਛਾ ਜੀ,
ਹਾਂਜੀ, ਬਾਕੀ ਥਣ ਵੀਰ ਜੀ ਚੈੱਕ ਕੀਤੇ ਆ।
ਠੀਕ ਹੈ ਜੀ।
ਹਾਂਜੀ, ਕੋਈ ਕਿਲੋ ਕੋਈ ਚੋਂ ਕੱਢਿਆ ਹੋਊਗਾ।
ਥਣ ਥੁਣ ਕਿਵੇਂ ਆ ਇਹਦੇ?
ਥਣ ਥੁਣ ਵੀਰ ਜੀ ਓਕੇ, ਬਿਲਕੁਲ ਵੀਰ ਜੀ ਓਕੇ ਥਣ।
ਪੋਲੇ ਆ ਪੂਰੇ?
ਪੋਲੇ ਵੀ ਰੂੰ ਵਰਗੀ ਹੁੰਦੀ ਜਿਵੇਂ ਝੋਟੀ।
ਠੀਕ ਹੈ ਜੀ।
ਵੀਰ ਜੀ ਝੋਟੀ 'ਚ ਕਸਰ ਹੀ ਕੋਈ ਨੀ ਗੀ।
ਕਰਮਾਂ ਵਾਲੀ ਪਲੀ ਵੀ ਪੂਰੀ ਹੈ, ਪਰਵਾਹ ਨਹੀਂ ਇਹਨੂੰ ਹੈ।
ਪੂਰੀ ਪੂਰੀ ਵੀਰ ਜੀ ਪੂਰੀ। ਮੈਂ ਨਾ ਗੱਲ ਹੀ ਕੋਈ ਨਹੀਂ, ਪਤਾ ਲੱਗਦਾ ਸੂਈ ਤੇ ਨਹੀਂ ਸੂਈ।
ਬਿਲਕੁਲ ਜੀ, ਕਿ ਚੰਗੀ ਸਾਂਭ ਵਾਲੇ ਘਰੋਂ ਆਈ ਹੈ।
ਚੰਗੀ ਸਾਂਭੀ ਵੀਰ ਜੀ, ਕਹਿੰਦੇ ਥੰਦਾ ਥੰਦਾ ਚੰਗਾ ਦਿੱਤਾ।
ਬਿਲਕੁਲ ਜੀ। ਲਓ ਜੀ, ਕਰੋ ਜੀ ਚੈੱਕ।
ਹਾਈ ਹਾਈ ਪੁੱਤ।
ਬਾਕੀ ਰਿਜ਼ਲਟ ਵੀ ਬੜਾ ਟੌਪ ਦਾ ਦਿੱਤਾ ਹਨਾ।
ਹਾਂਜੀ ਹਾਂਜੀ। ਬਾਕੀ ਕਿਤੇ ਵੀਰ ਜੀ ਕੱਟੀ ਹੁੰਦੀ ਤਾਂ ਆਪਾਂ ਘਰੇ ਰੱਖ ਲੈਣੀ, ਜਿੱਡੀ ਝੋਟੀ ਆ।
ਬਿਲਕੁਲ ਜੀ। ਤੇ ਕੀ ਵੀਰ ਜੀ ਰੇਟ ਰੂਟ ਕਰਦੇ ਜੀ ਫਿਰ ਇਹਦਾ?
ਰੇਟ ਵੀਰ ਜੀ ਇਹਦਾ ਆਪਾਂ ਮੁੱਲ ਆਪਾਂ 1.25 ਕਰਦੇ ਹਾਂ, ਨਾ ਵੀਰ ਜੀ 1,20,000 ਦੀ ਦੇ ਦਾਂਗੇ ਝੋਟੀ।
1,20,000 ਦੀ।
ਹਾਂਜੀ ਹਾਂਜੀ।
ਠੀਕ ਹੈ, ਇੱਕ ਮਾਨਤਾਨ ਜੀ ਇਹਦੇ।
ਮਾਨਤਾਨ ਵੀਰ ਜੀ ਕਰ ਦਿਆਂਗੇ।
ਠੀਕ ਹੈ ਜੀ। ਚਲੋ ਜੀ, ਅਗਲੇ ਦੀ ਦਿਓ ਜਾਣਕਾਰੀ ਵੀਰ ਜੀ।
ਹਾਂਜੀ। ਅਗਲੇ ਵੀਰ ਜੀ ਆ ਝੋਟੀ ਸੂਈ ਅਜੇ ਤਾਜ਼ੀ ਆ, ਜੇਰ ਨਹੀਂ ਇਹਦੀ ਪਈ।
ਅੱਛਾ ਜੀ,
ਹਾਂਜੀ, ਜਦੋਂ ਬੈਠੀ ਚਲੋ ਜੇਰ ਪੈ ਜਾਊਗੀ।
ਕਿੰਨਵਾਂ ਸੂਆ ਜੀ ਇਹਦਾ?
ਵੀਰ ਜੀ ਇਹ ਵੀ ਤੀਜਾ ਸੂਆ ਵੀਰ ਜੀ ਸੂਈ ਝੋਟੀ।
ਤੀਜਾ ਸੂਆ ਸੂਈ।
ਹਾਂਜੀ ਵੀਰ ਜੀ, ਥੋੜੀ ਜਿਹੀ ਸਾਂਭ ਤੋਂ ਰਹਿ ਗਈ, ਕਿਸੇ ਨੇ ਸਾਂਭੀ ਨਹੀਂ ਝੋਟੀ।
ਠੀਕ ਹੈ ਜੀ। ਮਗਰ ਕੀ ਆ ਗਿਆ ਜੀ?
ਮਗਰ ਵੀਰ ਜੀ ਇਹਦੇ ਵੀ ਕਟਾ ਵਾ।
ਇਹਦੇ ਵੀ ਕੱਟਾ ਆ ਗਿਆ ਹੈ।
ਹਾਂਜੀ
ਠੀਕ ਹੈ ਜੀ।
ਹਾਂਜੀ।
ਲਓ ਜੀ, ਕਰੋ ਫੇਸ ਕੁਆਲਿਟੀ ਚੈੱਕ ਜੀ।
ਬਹੁਤ ਸੋਹਣੀ ਵੀਰ ਜੀ ਝੋਟੀ ਹੈ ਵੀ, ਪੰਡਾ ਪਾਈ ਫਿਰਦੀ।
ਕਿੰਨਾ ਪਿਛਲੇ ਸੂਏ ਦੁੱਧ ਦਾ ਦਿੱਤਾ ਜੀ ਇਹਨੇ?
ਵੀਰ ਜੀ ਆਖਣ ਨੂੰ ਜੋ ਮਰਜ਼ੀ ਆਖੀ ਜਾਵੇ, ਪਾਏ ਦਾ ਵੀਰ ਜੀ ਦੁੱਧ, ਬਾਕੀ ਭਾਂਡਾ ਹੀ ਦੱਸ ਦਿੰਦਾ ਵਾ।
ਉਹ ਤੇ ਗੱਲ ਹੈਗੀ ਹੈ,
ਓਡਾ ਵੀਰ ਜੀ ਝੋਟੀ ਦਾ ਕੱਦ ਨੀ ਜਿੱਡਾ ਭਾਂਡਾ ਹੀ ਆ।
ਭਾਂਡਾ ਬਿਲਕੁਲ ਐ ਥੱਲੇ ਲੱਗਣ ਦਿਆ ਹਨਾ ਜੀ।
ਹਾਂਜੀ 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 ਹਾਂਜੀ।
ਕਰਮਾਲੀ ਤੋਂ ਤੁਰਿਆ ਮਹਾਂ ਜਾਂਦਾ ਹੈ।
ਹਾਂ, ਸ਼ੋ ਸ਼ੋ ਥਾਣੀ ਨੂੰ ਗਈ ਇਹ ਵੀ। ਸ਼ੋ ਚੱਲ ਆ ਜਾ।
ਤੇ ਥਣ ਥੁਣ ਵੀਰ ਜੀ ਕਿਵੇਂ ਚਵਾਈ ਦੇ ਵਿੱਚ?
ਥਣ ਥੁਣ ਵੀਰ ਜੀ ਓਕੇ, ਬਿਲਕੁਲ ਵੀਰ ਜੀ, ਥਣ ਇਹਦੇ ਓਕੇ ਆ। ਬਾਕੀ ਵੀਰ ਭਾਂਡਾ ਬਹੁਤ ਤਗੜਾ ਲੱਗਾ ਝੋਟੀ ਨੂੰ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਪੰਡਾ ਪਾਈ ਫਿਰਦੀ ਆ।
ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਜੀ, ਕਰੋ ਜੀ। ਕਿਵੇਂ ਸੀਲ ਸਲਾਗ ਸ਼ਾਹੀ?
ਮੈਂ ਨਾ ਬਿਲਕੁਲ ਵੀਰ ਜੀ ਠੰਡੀ ਧੀਰੀ ਝੋਟੀ ਆ, ਕੋਈ ਕਿਸੇ ਗੱਲੋਂ ਰਹੀ ਨਹੀਂ ਤੇ। ਬਾਕੀ ਬਹੁਤ ਹੀ ਵੀਰ ਜੀ ਠੰਡੀ ਝੋਟੀ ਏ।
ਲਓ ਜੀ।
ਦੇਖੋ ਵੀਰ ਜੀ, ਪੰਡਾ ਪਾਈ ਫਿਰਦੀ, ਬਾਕੀ ਥਣ ਚੱਡਾ ਵੀ ਸੋਹਣਾ ਲੱਗਾ ਵਾ।
ਬਿਲਕੁਲ।
ਥਣ ਵੀਰ ਜੀ ਵੇਖੋ ਮੁੱਠੀ ਵਾਲਾ ਵਾ।
ਬਿਲਕੁਲ ਜੀ, ਬਿਲਕੁਲ।
ਬਾਕੀ ਬਹੁਤ ਠੰਡੀ ਝੋਟੀ ਆ।
ਲਓ ਜੀ, ਕਰੋ ਜੀ ਚੈੱਕ।
ਲੈ ਲਓ, ਇਸ ਤਰ੍ਹਾਂ ਕਰਮਾਂ ਵਾਲੀ ਥੱਲੇ ਭਾਵੇਂ ਬੈਠੇ ਰਹੋ।
ਹਾਂਜੀ।
ਬਾਕੀ ਬਹੁਤ ਮਿੱਠੀ ਝੋਟੀ ਏ।
ਤੇ ਵੀਰ ਜੀ, ਫਿਰ ਇਹਦਾ ਕੀ ਰੇਟ ਰੂਟ ਕਰਦੇ ਜੀ?
ਵੀਰ ਜੀ, ਮੁੱਲ ਇਹਦਾ ਆਪਾਂ 95 ਕਰਦੇ ਹਾਂ, ਨਾ 90 ਦੀ ਆ।
ਹਾਂ ਨਾ 90 ਦੀ।
ਹਾਂਜੀ।
ਠੀਕ ਹੈ ਜੀ, ਕੋਈ ਮਾਣ ਤਾਣ ਵੀਰ ਜੀ?
ਮਾਣ ਤਾਣ ਕੋਈ ਨਹੀਂ ਵੀਰ, ਵਿੱਚੋਂ ਕਰ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਨੰਬਰ ਤੇ ਲੋਕੇਸ਼ਨ ਦੱਸ ਦਿਓ।
ਨੰਬਰ ਵੀਰ ਜੀ ਆਪਣਾ 99148 88419।
ਠੀਕ ਹੈ ਜੀ।
ਪਿੰਡ ਮਾਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਹਾਂਜੀ। ਠੀਕ ਹੈ ਜੀ।
ਵੀਰ ਜੀ, ਨੇੜੇ ਘਰਿਆਲਾ ਪਿੰਡ ਪੈ ਜਾਂਦਾ।
ਓਕੇ ਜੀ।
ਹਾਂਜੀ।
ਓਕੇ ਜੀ, ਧੰਨਵਾਦ ਜੀ।
ਓਕੇ ਵੀਰ ਜੀ।
ਦੋਸਤੋ, ਇਹ ਸੀ ਆਪਣੇ ਅੱਜ ਦੇ ਨਗ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਡੇਲੀ ਰੂਟੀਨ ਦੇ ਵਿੱਚ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਅੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।